ਮੇਰੇ ਨਾਲ ਸਾਡੇ ਯੂ ਸਾਹਿਬ ਬੁਰਾਲਾ ਜੀ ਐਕਸ ਯੂ ਸਾਹਿਬ ਗਰਾਜ ਸਿੰਘ ਜੀ ਬੈਠੇ ਆ ਸੋ ਅੱਜ ਮੈਂ ਜੋ ਸਾਰੇ ਪੰਜਾਬ ਦੇ ਸਾਡੇ ਬਟੰਡੇ ਸ਼ਹਿਰ ਦੇ ਟਰੱਸਟ ਦੇ ਨਾਲ ਜੁੜੇ ਸਾਰੇ ਟਰੱਸਟੀਆਂ ਦੀ ਬਹੁਤ ਵੱਡੀ ਸਮੱਸਿਆ ਸੀ ਬੜੇ ਸਮੇਂ ਤੋਂ ਲੰਮਕਦੀ ਆ ਰਹੀ ਸਮੱਸਿਆ ਸੀ ਤੇ ਉਹ ਸਮੱਸਿਆ ਨੂੰ ਦੇਖਦੋ ਇਹ ਸੂਬੇ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵਾਨ ਸਿੰਘ ਜੀ ਮਾਨ ਸਾਹਿਬ ਸਾਡੇ ਲੋਕਲ ਬਾਡੀ ਦੇ ਮੰਤਰੀ ਡਾਕਟਰ ਰਵਜੋਤ ਜੀ ਉਹਨਾਂ ਨੇ ਸਾਡੇ ਟਰੱਸਟੀਆਂ ਦੇ ਲਈ ਸ਼ਹਿਰੀਆਂ ਦੇ ਲਈ OTS ਸਕੀਮ ਵਨ ਟਾਈਮ ਸੈਟਲ ਸੈਟਲਮੈਂਟ ਦੀ ਸਕੀਮ ਹੈ ਉਹ ਲੈ ਕੇ ਆਂਦੀ ਹੈ ਤਾਂ ਉਸ ਦੀ ਸੂਚਨਾ ਉਸ ਦੀ ਜਾਣਕਾਰੀ ਮੈਂ ਤੁਹਾਡੇ ਜਰੀਏ ਸਾਰੇ ਸ਼ਹਿਰ ਨਿਵਾਸੀਆਂ ਨੂੰ ਖਾਸ ਕਰਕੇ ਜਿਹੜੇ ਸਾ ਟਰੱਸਟੀ ਭੈਣ ਭਰਾ ਨੇ ਜਿਹੜੇ ਸਾਡੇ ਟਰੱਸਟ ਦੇ ਨਾਲ ਜੁੜੇ ਹੋਏ ਨੇ ਜਿਹੜੇ ਸਮੇਂ ਸਮੇਂ ਤੇ ਸਾਡੇ ਕੋਲੇ OTS ਦੀ ਮੰਗ ਕਰਦੇ ਸੀ ਮੈਂ ਉਹਨਾਂ ਨੂੰ ਇਸ ਸਕੀਮ ਬਾਰੇ ਤੁਹਾਡੇ ਜਰੀਏ ਦੱਸਣਾ ਚਾਹੁੰਦਾ ਕਿ ਨਗਰ ਸਦਾ ٹرسٹ ਬਟੰਡਾ ਦੇ ਸਮੂਹ ਔਲਾਟੀਆਂ ਪਲਾਟ ਹੋਲਡਰਾਂ ਅਤੇ ਆਮ ਪਬਲਿਕ ਨੂੰ ਅਸੀਂ ਦੱਸਦੇ ਹਾਂ ਕਿ ਸਥਾਨਕ ਸਰਕਾਰ ਭਾਗ ਪੰਜਾਬ ਵੱਲੋਂ ਜਾਰੀ ਹਦਾਇਤਾਂ ਦੇ ਅਨੁਸਾਰ ਪੰਜਾਬ ਦੇ ਸਮੂਹ ਨਗਰ ਸਦਾ ٹرسٹਾਂ ਅਤੇ ਔਲਾਟੀਆਂ ਤੇ ਪਲਾਟ ਹੋਲਡਰਾਂ ਨੂੰ ਰਾਹਤ ਦੇਣ ਦੇ ਮਾਨਤ ਬਣਾਲ ਇੱਕ ਓਟੀਐਸ ਸਕੀਮ ਹੈ ਜਿਹੜੀ ਉਹ ਜਾਰੀ ਕੀਤੀ ਗਈ ਹੈ ਜਿਸ ਦਾ ਵਿਸਥਾਰ ਸਹਿਤ ਵੇਵਾ ਇਸ ਪ੍ਰਕਾਰ ਹੈ ਜਿੰਨਾ ਔਲਾਟੀਆਂ ਪਲਾਟ ਹੋਲਡਰਾਂ ਅਤੇ ਆਪਣੀਆਂ ਅਲਾਟਡ ਜਾਇਦਾਦਾਂ ਦੇ ਬਕਾਇਆ ਕਿਸ਼ਤਾਂ ਦੀ ਰਕਮ ਸਮੇਂ ਸਿਰ ਨਹੀਂ ਕਰਵਾਈ ਉਹ ਉਲਾਟੇ ਆਪਣੇ ਰਹਿੰਦੀ ਬਕਾਇਆ ਰਕਮ ਸਮੇਂ ਸਿਰ ਜਾਰੇ ਰੂਲ ਅਨੁਸਾਰ ਬਣਦੀ ਦਰ ਨਾਲ ਸਮੇਤ ਸੁਧਾਰਨ ਵਿਆਜ ਅਤੇ ਰੈਸਟੋਰੇਸ਼ਨ ਚਾਰजेस ਸਾਲ 2025-26 ਦੇ ਰਿਜ਼ਰਵ ਰੇਟ ਤੇ 2.5% ਪ੍ਰਤੀਸ਼ਤ ਜਮਾ ਕਰਵਾ ਕੇ ਆਪਣੀ ਜਾਇਦਾਦ ਨੂੰ ਰੈਗੂਲਰ ਕਰਵਾ ਸਕਦੇ ਹਨ ਇਸ ਵਿੱਚ ਪੀਨਲ ਵਿਆਸ ਤੋਂ ਮੁਕੰਮਲ ਛੋਟ ਹੋਵੇਗੀ ਜਿੰਨਾ ਅਲਾਟੀਆਂ 플ਾਟ ਹੋਲਡਰਾਂ ਦੀ ਅਲਾਟਮੈਂਟ ਨੂੰ 15 ਸਾਲ ਤੋਂ ਘੱਟ ਜਾਂ ਵੱਧ ਜਾਂ 15 ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ ਉਹਨਾਂ ਅਲਾਟੀਆਂ ਦੇ ਬਣਦੇ ਨਾ ਸਾਰੇ ਫੀਸ ਦੀ ਕੁੱਲ ਰਕਮ ਮੂਲ ਪਲੱਸ ਵਿਆਜ ਤੇ 50% ਜੀ ਦੀ ਹੈਗੀ ਆ ਉਹ ਛੋਟ ਦਿੱਤੀ ਗਈ ਹੈ ਸਾਡੀਆਂ ਸਤਕਾਰਯੋਗ ਔਰਤਾਂ ਸੀਨੀਅਰ ਸਿਟੀਜ਼ਨ ਅਲਾਟੀਆਂ ਲਈ ਹੋਰ ਵੀ ਵਧੇਰੇ ਜਿਹੜੇ ਲਾਭ ਆ ਉਹ ਦਿੱਤੇ ਜਾਣਗੇ ਇਸ ਪਾਲਸੀ ਟਰਸਟ ਵੱਲੋਂ ਜੋ ਪਲਾਟ ਜਿਹੜੇ ਹੈਗੇ ਆ ਰਜੂਮ ਕੀਤੇ ਵੇ ਆ ਜਬਤ ਕੀਤੇ ਗਿਆ ਉਹਨਾਂ ਉੱਪਰ ਇਹ ਸਕੀਮ ਜਿਹੜੀ ਹੈਗੀ ਆ ਉਹ ਲਾਗੂ ਨਹੀਂ ਹੋਵੇਗੀ ਇਸ ਪਾਲਸੀ ਅਧੀਨ ਲਾਭ ਲੈਣ ਵਾਲੇ ਜਿਹੜੇ ਪਲਾਟੀ ਆ ਉਹ 31/7/2025 25 ਤੱਕ 31/7/2025 ਤੱਕ ਜਿਹੜੀ ਆਪਣੀ ਬੇਨਤੀ ਹੈ ਉਹ ਟਰਸਟ ਦਫ਼ਤਰ ਵੇਕੇ ਆ ਕੇ ਦੇ ਸਕਦੇ ਆ ਸੋ ਬਹੁਤ ਵੱਡੀ ਸਮੱਸਿਆ ਸੀ ਸਾਡੇ ਸ਼ਹਿਰੀਆਂ ਨੂੰ ਤੇ ਮੁੱਖ ਮੰਤਰੀ ਸਾਹਿਬ ਨੇ ਡਾਕਟਰ ਅਵਜੋਜ ਜੀ ਨੇ ਅਸੀਂ ਸਮੇਂ-ਸਮੇਂ ਤੇ ਜਿੱਦੋਂ ਵੀ ਸਾਡੀ ਮੀਟਿੰਗ ਚੰਡੀਗੜ੍ਹ ਹੁੰਦੀ ਸੀ ਉੱਥੇ ਅਸੀਂ ਇਸ ਸਬੰਧੀ ਮੰਤਰੀ ਸਾਹਿਬ ਨੂੰ ਫੀਡਬੈਕ ਦਿੰਦੇ ਸੀ ਬਹੁਤ ਸਾਰੀਆਂ ਚਿੱਠੀਆਂ ਵੀ ਲਿਖੀਆਂ ਕਿ ਸ਼ਹਿਰ ਨਿਵਾਸੀਆਂ ਦੀ ਮੰਗ ਹੈ ਕਿ OTS ਜਿਹੜੀ ਸਕੀਮ ਆਉ ਲੈ ਜਾਂਦੀ ਜਾਵੇ ਸੋ ਇਸ ਗੱਲ ਦੇ ਲਈ ਮੈਂ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਸਾਹਿਬ ਦਾ ਡਾਕਟਰ ਅਵਜੋਜ ਜੀ ਦਾ ਆਪਣੇ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਧੰਨਵਾਦ ਕਰਦਾ ਤੇ ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਸਕੀਮ ਦਾ ਵੱਧ ਤੋਂ ਵੱਧ ਲਾਹਾ ਲਓ ਕਿਉਂਕਿ ਜਿਸ ਮਕਸਦ ਨੂੰ ਲੈ ਕੇ ਇਹ ਪਾਲਿਸੀ ਬਣਾਈ ਗਈ ਆ ਜੇਕਰ ਅਸੀਂ ਇਸ ਪਾਲਿਸੀ ਤਹਿਤ ਆਪਣੀਆਂ ਅਰਜ਼ੀਆਂ ਦਰਖਾਸਤਾਂ ਸਾਡੇ ਤੱਕ ਪਹੁੰਚਦੀਆਂ ਕਰੋਗੇ ਤਾਂ ਸਾਨੂੰ ਅਸੀਂ ਜਿਹੜੀ ਬਣਦੀ ਕਾਰਵਾਈ ਅਸੀਂ ਅੱਗੇ ਅਮਲ ਦੇ ਵਿੱਚ ਲਿਆਵਾਂਗੇ ਇਸ ਸੰਬੰਦੇ ਅਸੀਂ ਮੀਡੀਆ ਜਿਹੜੀ ਵੀ ਤੁਹਾਨੂੰ ਜਾਣਕਾਰੀ ਦਿੱਤੀ ਹੈ ਔਰ ਨਾਲ ਦੀ ਨਾਲ ਇਸ ਸੰਬੰਦੇ ਅਸੀਂ ਹੋਰ ਵੀ ਜਿਹੜੀਆਂ ਜੜੀਆਂ ਹੈਗੇ ਇਸ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਦੇ ਲਈ ਜਿਹੜੇ ਪੋਸਟਰ ਫਲੈਕਸ ਵਗੈਰਾ ਉਹ ਸ਼ਹਿਰ ਦੇ ਵਿੱਚ ਲਾਮਾਗੇ ਮੈਂ ਇਹੀ ਬੇਨਤੀ ਕਰਦਾ ਦੁਬਾਰਾ ਫੇਰ ਸਾਰੇ ਸ਼ਹਿਰ ਨਿਵਾਸੀਆਂ ਨੂੰ ਲਾਟੀਆਂ ਨੂੰ ਵੀ ਜਿਹੜੇ ਇਸ ਸਕੀਮ ਦੇ ਵਿੱਚ ਆਉਂਦੇ ਆ ਸਾਰੇ ਜਾਨੇ ਇਸ ਸਕੀਮ ਦਾ ਜਿਹੜਾ ਹੈਗਾ ਜ਼ਰੂਰ ਲਾਹਾ ਲਓ ਤਾਂ ਜੋ ਆਪਾਂ ਇਸ ਟਰਸਟ ਨੂੰ ਹੋਰ ਤੇਜ਼ ਗਤੀ ਦੇ ਨਾਲ ਅੱਗੇ ਵਧਾ ਸਕੀਏ ਬਲਸਾਂ ਜਿਹੜੇ ਤੁਸੀਂ ਬੋਲਾਰ ਦੇ ਹੱਕਦਾਰ ਹੋ ਤੁਸੀਂ ਜਿਹੜਾ ਦਾ ਸਰਸਤ ਸਰਕਾਰੀ ਇੱਕ ਕੋਪਾਲਕ੍ਰਿਸ਼ਨ ਜੀ ਉਹ ਬੜਾ ਪ੍ਰਸਿੱਧ ਮੰਨਿਆ ਜਾਂਦਾ ਹੈ ਇਸ ਸੁਵਿਧੀਆਂ ਦੇ ਦੇਖਦੇ ਵਾਹ ਜੀ ਉਹ ਮਾਮਲਾ ਕੀ ਹਾਂਜੀ ਬੇਨਤੀ ਹੈ ਜੀ ਇੰਪਰੂਵਮੈਂਟ ਟਰਸਟ ਬਹੰਡਾ ਜੋ ਮੈਂ ਤਾਂ ਮੈਂ ਇਸ ਟਰਸਟ ਦਾ ਉਹਦਾ ਸੰਭਾਲਿਆ ਹੈ ਮੇਰੇ ਵਾਸਤੇ ਸਾਰੇ ਟਰਸਟੀ ਸਤਕਾਰਯੋਗ ਹੈ ਔਰ ਮੇਰੀ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਕੋਈ ਵੀ ਟਰਸਟੀ ਸਾਡੇ ਦਫ਼ਤਰ ਦੇ ਵਿੱਚ ਖੱਜਲ ਖਵਾਰ ਨਾ ਹੋਵੇ ਕੋਈ ਵੀ ਟਰਸਟੀ ਜੋ ਸਾਡੇ ਦਫ਼ਤਰ ਦੇ ਵਿੱਚ ਆਪਣਾ ਕੰਮ ਲੈ ਕੇ ਆਉਂਦਾ ਹੈ ਉਸ ਦਾ ਕੰਮ ਅਸੀਂ ਪਹਿਲ ਦੇ ਆਧਾਰ ਤੇ ਕਰੀ ਗਏ ਕਿਉਂਕਿ ਮੈਂ ਮਹਿਸੂਸ ਕਰਦਾ ਕਿ ਇੰਪਰੂਵਮੈਂਟ ਟਰਸਟ ਬਹੁਤ ਵੱਡੀ ਸੰਸਥਾ ਸਾਡੇ ਸ਼ਹਿਰ ਦੀ ਔਰ ਹੁਣ ਜਦੋਂ ਤੋਂ ਮੈਂ ਇਸ ਦਾ ਕਾਰਜਪਾਲ ਸੰਭਾਲ ਲਿਆ ਹੈ ਤਾਂ ਬਹੁਤ ਸਾਰੇ ਲੋਕ ਮੈਨੂੰ ਦੱਸਦੇ ਆ ਕਿ ਸਾਨੂੰ ਤਾਂ ਪਤਾ ਨਹੀਂ ਸੀ ਵੀ ਟਰਸਟ ਦਾ ਆ ਕੰਮ ਹੁੰਦਾ ਸੋ ਅਸੀਂ ਲੋਕਾਂ ਦੀ ਸੇਵਾ ਦੇ ਵਿੱਚ ਨਾ ਪਤਾ ਹੈ ਗਪਾਲ ਕ੍ਰਿਸ਼ਨ ਵੀ ਸਾਡਾ ਭਰਾ ਹੈ ਮੈਂ ਵੀ ਉਸ ਦੀਆਂ ਕਾਫੀ ਪੋਸਟਾਂ ਸੋਸ਼ਲ ਮੀਡੀਆ ਦੇਖੀਆਂ ਔਰ ਮੈਂ ਢੱਲੋਂ ਸਾਹਿਬ ਤੁਹਾਨੂੰ ਯਕੀਨ ਕਰਦਾ ਮੈਂ ਉਸ ਬੰਦੇ ਨੂੰ ਫੋਨ ਵੀ ਕੀਤਾ ਵੀ ਬਾਈ ਕਿਰਪਾ ਕਰਕੇ ਆਪਾਂ ਟੇਬਲ ਤੇ ਬੈਠ ਗਏ ਕਿਉਂਕਿ ਹਰੇਕ ਮਸਲੇ ਦਾ ਜਿਹੜਾ ਹੱਲ ਆ ਉਹ ਫੇਸਬੁੱਕ ਨਹੀਂ ਹੁੰਦੀ ਹਰੇਕ ਮਸਲੇ ਦਾ ਹੱਲ ਆਪਾਂ ਗੱਲ ਮੀਡੀਆ ਵਿੱਚ ਉਹ ਨਹੀਂ ਹੁੰਦੀ ਤਾਂ ਆਪਾਂ ਟੇਬਲ ਤੇ ਬੈਠਦੇ ਆ ਆਪਾਂ ਗੱਲਬਾਤ ਨਾਲ ਹੀ ਮਸਲਾ ਹੱਲ ਕਰਦੇ ਆ ਇੱਕ ਦੋ ਵਾਰ ਸੀਨੀਅਰ ਪੱਤਰਕਾਰ ਸਹਿਬਾਨ ਨੇ ਉਹਨਾਂ ਨੇ ਮੇਰੇ ਤਾਂ ਗੱਲ ਕੀਤੀ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਨਾਲ ਆਓ ਥੋੜੀ ਹਾਜ਼ਰੀ ਚ ਆਪਾਂ ਬੈਠਦੇ ਆ ਤੇ ਆਪਾਂ ਉਸ ਦੀ ਸਮੱਸਿਆ ਦਾ ਹੱਲ ਕਰਦੇ ਆ ਮੈਂ ਅੱਜ ਵੀ ਤੁਹਾਡੇ ਜਰੀਏ ਕਹਿਣਾ ਹੈ ਵੀ ਜੇ ਦੁਪਾਲ ਕ੍ਰਿਸ਼ਨ ਕੀ ਹੋਰ ਕਿਸੇ ਦੀ ਵੀ ਕੋਈ ਸਮੱਸਿਆ ਹੈਗੀ ਆ ਟਰਸਟ ਨਾਲ ਜੁੜੀ ਵੀ ਕਿਰਪਾ ਕਰਕੇ ਸਾਡੇ ਕੋਲੇ ਆਓ ਸਾਡੇ ਨਾਲ ਫੋਨ ਤੇ ਮੇਰੇ ਕੋਲ ਟਾਈਮ ਲੈ ਲਓ ਚਾਹੇ ਮੀਡੀਆ ਨਾਲ ਲੈ ਕੇ ਆਜੋ ਅਸੀਂ ਉਸ ਦੀ ਹਰ ਸਮੱਸਿਆ ਦਾ ਹੱਲ ਕਰਨ ਲਈ 24 ਘੰਟੇ ਵਚਨਬੱਧ ਹਾਂ ਅੱਜ ਵੀ ਕੱਲ ਵੀ ਪਰਸੋਂ ਪਰਸੋਂ ਵੀ ਉਹਨੂੰ ਫੋਨ ਕੀਤਾ ਸੀ ਪਰ ਉਹਨੇ ਮੇਰਾ ਫੋਨ ਚੱਕਿਆ ਨਹੀਂਗਾ ਮੈਂ ਬੇਨਤੀ ਕਰਦਾ ਵੀ ਆਓ ਇਹ ਟਰਸਟ ਕੋਈ ਸਾਡੀ ਨਿੱਜੀ ਜਾਇਦਾਦ ਨਹੀਂ ਨਿੱਜੀ ਜ਼ਗੀਰ ਨਹੀਂ ਲੋਕਾਂ ਦੀ ਸੰਸਥਾ ਹੈ ਲੋਕਾਂ ਦੇ ਹੱਥ 'ਚ ਕੰਮ ਕਰਨਾ ਇਸ ਟਰਸਟ ਦੀ ਡਿਊਟੀ ਹੈ ਤੇ ਮੈਂ ਕੋਈ ਵੀ ਟਰਸਟੀ ਹੈ ਉਸ ਦਾ ਜੇਕਰ ਕੋਈ ਕੰਮ ਉਲਝਿਆ ਹੋਇਆ ਹੈ ਉਸ ਨੂੰ ਕੋਈ ਸਮੱਸਿਆ ਹੈ ਮੇਰੇ ਧਿਆਨ ਦੇ ਵਿੱਚ ਲਿਆਵੇ ਅਸੀਂ ਉਸ ਨੂੰ ਹੱਲ ਕਰਾਂਗੇ